ਸਵੇਰੇ ਚਾਰ ਵੱਜ ਕੇ ਪੰਜਾਹ ਮਿੰਟ ਦਾ ਟਾਈਮ ਹੋ ਗਿਆ, ਅਲਾਰਮ ਵੱਜ ਗਿਆ ਅਤੇ ਮੈਂ ਉੱਠ ਕੇ ਆਰਾਮ ਨਾਲ ਬੈਠ ਗਿਆ ਅਤੇ ਵਾਹਿਗੁਰੂ ਅੱਗੇ ਮੈਂ ਅਰਦਾਸ ਕੀਤੀ, ਵਾਹਿਗੁਰੂ ਦਾ ਨਾਮ ਲਿਆ ਅਤੇ ਥੋੜ੍ਹੀ ਦੇਰ ਤੱਕ ਮੈਂ ਇਸ ਤਰ੍ਹਾਂ ਹੀ ਬੈਠਾ ਰਿਹਾ। ਫਿਰ ਮੈਂ ਉੱਠ ਕੇ ਸਭ ਤੋਂ ਪਹਿਲਾਂ ਜਿਹੜਾ ਕੰਮ ਮੈਂ ਕੀਤਾ, ਮੈਂ ਗਰਮ ਪਾਣੀ ਪੀਣ ਵਾਸਤੇ ਮੈਂ ਗਰਮ ਕੀਤਾ। ਇੱਕ ਗਲਾਸ ਮੈਂ ਗਰਮ ਪਾਣੀ ਕੋਸਾ ਜਿਹਾ ਗਰਮ ਕੀਤਾ, ਕਿਉਂਕਿ ਸਭ ਤੋਂ ਪਹਿਲਾਂ ਸਵੇਰੇ ਉੱਠਣ ਸਾਰ ਗਰਮ ਪਾਣੀ ਜਿਹੜਾ ਕੋਸਾ ਪਾਣੀ ਪੀਣਾ ਬਹੁਤ ਜ਼ਰੂਰੀ ਹੈ। ਇਹਦੇ ਨਾਲ ਕੀ ਹੈ ਕਿ ਜਿਹੜੀ ਸਾਡੀ ਬੋਡੀ ਹੈ, ਇਹਦੇ ਨਾਲ ਮਤਲਬ ਬਹੁਤ ਜ਼ਿਆਦਾ ਮਤਲਬ ਵੀ ਫਿੱਟ ਰਹਿੰਦੀ ਆ ਅਤੇ ਅਸੀਂ ਬਿਮਾਰੀਆਂ ਤੋਂ ਬਚੇ ਰਹਿੰਦੇ ਆ। ਸੋ ਮੈਂ ਪਾਣੀ ਕੋਸਾ ਕਰਕੇ ਮੈਂ ਗਲਾਸ ਦੇ ਵਿੱਚ ਪਾ ਕੇ ਪਾਣੀ ਨੂੰ ਆਰਾਮ ਨਾਲ ਪੀਤਾ, ਹੌਲੀ ਹੌਲੀ ਦੋ ਘੁੱਟਾਂ ਕਰਕੇ। ਅਤੇ ਫਿਰ ਮੈਂ ਉਸ ਤੋਂ ਬਾਅਦ ਰੈਡੀ ਹੋ ਗਿਆ ਗਰਾਊਂਡ ਦੇ ਵਿੱਚ ਜਾਣ ਵਾਸਤੇ। ਗਰਾਊਂਡ ਦੇ ਵਿੱਚ ਗਰਾਊਂਡ ਦੇ ਵਿੱਚ ਜਾਣ ਲਈ ਮੈਂ ਸੋਕਸ ਵਗੈਰਾ ਪਾ ਕੇ ਮੈਂ ਆਪਣੇ ਸ਼ੂਜ਼ ਪਾਏ, ਕਿਉਂਕਿ ਅੱਜ ਸਾਡਾ ਵਰਕਆਊਟ ਸੀਗਾ। ਅੱਜ ਆਪਣੇ vlog ਦਾ ਪਹਿਲਾ ਦਿਨ ਹੈ, ਜਿਹੜਾ ਆਪਣਾ ਪੰਤਾਲੀ ਦਿਨ ਆਪਾਂ ਚੈਲੰਜ ਰੱਖਿਆ ਵਾ ਆਪਾਂ ਫਿਟਨੈਸ ਦਾ ਅਤੇ ਆਪਾਂ ਫੇਟ ਲੂਜ਼ ਦਾ। ਅਤੇ ਉਸ ਤੋਂ ਬਾਅਦ ਮੈਂ ਬਲੈਕ ਕੌਫੀ ਬਣਾ ਕੇ ਮੈਂ ਪੀਤੀ, ਕਿਉਂਕਿ ਵਰਕਆਊਟ ਤੋਂ ਪਹਿਲਾਂ ਸਾਨੂੰ ਬਲੈਕ ਕੌਫੀ ਪੀਣੀ ਚਾਹੀਦੀ ਆ, ਕਿਉਂਕਿ ਇਹ ਪ੍ਰੀ ਵਰਕਆਊਟ ਦਾ ਕੰਮ ਕਰਦੀ ਹੈ। ਇਹਦੇ ਨਾਲ ਸਾਡੀ ਬੋਡੀ ਜਿਹੜੀ ਵਧੀਆ ਚੱਲਦੀ ਹੈ। ਅਤੇ ਉਸ ਤੋਂ ਬਾਅਦ ਮੈਂ ਫਿਰ ਆਪਣੇ ਗਲਵਜ਼ ਵਗੈਰਾ ਸਾਰੇ ਮੈਂ ਆਪਣੇ ਬੈਗ ਦੇ ਵਿੱਚ ਪਾਏ, ਬੈਗੀ ਬੈਗ ਆਪਣਾ ਮੈਂ ਰੈਡੀ ਕੀਤਾ ਗਰਾਊਂਡ ਦੇ ਵਿੱਚ ਜਾਣ ਲਈ। ਅਤੇ ਉਸ ਤੋਂ ਬਾਅਦ ਮੈਂ ਆਪਣੀ ਜਿਹੜੀ ਬੈਂਡੇਜਾਂ ਸੀ, ਮੈਂ ਬੈਂਡੇਜਾਂ ਨੂੰ ਰੋਲ ਕੀਤਾ, ਕਿਉਂਕਿ ਮੈਨੂੰ ਲੱਗਦਾ ਸੀਗਾ ਵੀ ਅੱਜ ਸਾਡਾ ਸਾਡਾ ਵਰਕਆਊਟ ਆ ਜਿਹੜਾ ਨਾ, ਪਹਿਲਾਂ ਮੇਰੇ ਖਿਆਲ 'ਚ ਫਿਟਨੈਸ ਵਰਕਆਊਟ ਹੋਊਗਾ ਅਤੇ ਉਸ ਤੋਂ ਬਾਅਦ ਬੋਕਸਿੰਗ ਵਰਕਆਊਟ ਹੋਊਗਾ, ਪੰਚਿੰਗ ਵਗੈਰਾ ਵਗੈਰਾ। ਤਾਂ ਕਰਕੇ ਮੈਂ ਸਾਰਾ ਕੁਛ ਮੈਂ ਰੋਲ ਕਰ ਲਿਆ। ਫਿਰ ਗਰਾਊਂਡ ਦੇ ਵਿੱਚ ਜਾ ਕੇ ਮੈਂ ਸਭ ਤੋਂ ਪਹਿਲਾਂ ਸਟ੍ਰੈਚਿੰਗ ਕੀਤੀ ਚੰਗੀ ਤਰ੍ਹਾਂ, ਕਿਉਂਕਿ ਅੱਜ ਸਾਡੀ ਤੀਹ ਮਿੰਟ ਕੰਟੀਨਿਊ ਰਨਿੰਗ ਸੀ। ਤੀਹ ਮਿੰਟ ਰਨਿੰਗ ਤੋਂ ਬਾਅਦ ਉਸ ਤੋਂ ਬਾਅਦ ਪੰਚਿੰਗ ਬੈਗ ਜਾਂ ਫਿਰ ਪੈਡ ਸੀਗੇ। ਅਤੇ ਉਸ ਤੋਂ ਪਹਿਲਾਂ ਮੈਂ ਸਭ ਤੋਂ ਪਹਿਲਾਂ ਸਟ੍ਰੈਚਿੰਗ ਕੀਤੀ। ਸਟ੍ਰੈਚਿੰਗ ਕਰਨੀ ਸਭ ਤੋਂ ਪਹਿਲਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਆ, ਕਿਉਂਕਿ ਇਹਦੇ ਨਾਲ ਕੀ ਹੈ ਵੀ ਮਸਲ ਵਗੈਰਾ ਜਿਹੜਾ ਸਾਡਾ ਉਹ ਠੀਕ ਰਹਿੰਦਾ। ਫਿਰ ਉਸ ਤੋਂ ਬਾਅਦ ਅਸੀਂ ਵਾਰਮ ਅਪ ਕੀਤਾ, ਸਾਡੀ ਸਾਰੀ ਟੀਮ ਨੇ ਸਟ੍ਰੈਚਿੰਗ ਕੀਤੀ। ਸਭ ਤੋਂ ਪਹਿਲਾਂ ਸਟ੍ਰੈਚਿੰਗ ਕਰਨ ਤੋਂ ਬਾਅਦ ਵਾਰਮ ਅਪ ਕੀਤਾ ਸਾਰੀ ਟੀਮ ਨੇ। ਵਾਰਮ ਅਪ ਕਰਨ ਤੋਂ ਬਾਅਦ ਸਾਨੂੰ ਦਿੱਤਾ ਗਿਆ ਹੁਕਮ ਵੀ ਤੁਸੀਂ ਤੀਹ ਮਿੰਟ ਕੰਟੀਨਿਊ ਰਨਿੰਗ ਕਰਨੀ ਹੈ। ਫਿਰ ਮੈਂ ਹੌਲੀ ਹੌਲੀ ਤੀਹ ਮਿੰਟ ਰਨਿੰਗ ਕੀਤੀ ਜੀ। ਮੈਂ ਮੇਰੇ ਖਿਆਲ 'ਚ ਤੇਰ੍ਹਾਂ ਚੌਦਾਂ ਗੇੜੇ ਮੇਰੇ ਕੋਲੋਂ ਜਿਹੜੇ ਚਾਰ ਸੌ ਮੀਟਰ ਦੇ ਟਰੈਕ ਦੇ ਮੇਰੇ ਕੋਲ ਲੱਗੇ। ਹੌਲੀ ਹੌਲੀ ਮੈਂ ਤੀਹ ਮਿੰਟ ਆਪਣੀ ਰਨਿੰਗ ਕਰਦਾ ਰਿਹਾ ਹੌਲੀ ਹੌਲੀ, ਜਿੰਨੀ ਕੁ ਮੇਰੀ ਬੋਡੀ ਨੇ ਮੈਨੂੰ ਅਲਾਊ ਕੀਤਾ ਭੱਜਣਾ, ਮੈਂ ਉਸ ਟਾਈਮ ਨਾਲ ਹੌਲੀ ਹੌਲੀ ਭੱਜੀ ਗਿਆ। ਬਾਕੀ ਹੋਰ ਵੀ ਜਿਹੜੇ ਮੇਰੇ ਨਾਲ ਦੇ ਪਲੇਅਰ ਸੀ, ਉਹ ਕਾਫੀ ਫਾਸਟ ਸੀ। ਕਿਸੇ ਨੇ ਤਾਂ ਮੇਰੇ ਖਿਆਲ 'ਚ ਪੰਦਰਾਂ ਪਲੱਸ ਵੀ ਉਹਨਾਂ ਨੇ ਗੇੜੇ ਲਾਏ ਚਾਰ ਸੌ ਮੀਟਰ ਦੇ, ਪਰ ਜਿੰਨਾ ਕੁ ਮੇਰੀ ਬੋਡੀ ਨੇ ਮੈਨੂੰ ਅਲਾਊ ਕੀਤਾ, ਮੈਂ ਉਨਾ ਕੁ ਹੀ ਆਪਣੇ ਵੱਲੋਂ ਜ਼ੋਰ ਲਾਇਆ ਮੈਂ। ਫਿਰ ਇਸ ਤੋਂ ਬਾਅਦ ਸ਼ੈਡੋ ਬੋਕਸਿੰਗ ਦੇ ਜਿਹੜੇ ਤਿੰਨ ਤਿੰਨ ਮਿੰਟ ਦੇ ਤਿੰਨ ਰਾਊਂਡ ਲਾਏ ਸੀ। ਅਤੇ ਮੌਸਮ ਸੀ ਜਿਹੜਾ, ਮੌਸਮ ਬਹੁਤ ਵਧੀਆ ਸੀਗਾ। ਮੌਸਮ ਵਧੀਆ ਹੋਣ ਕਰਕੇ ਉੱਦਾਂ ਸਾਡੇ ਕੋਚ ਸਾਹਿਬ ਨੇ ਪੰਚਿੰਗ ਬੈਗ ਅਤੇ ਪੈਡ ਕਰਾਉਣੇ ਸੀਗੇ, ਪਰ ਉਹਨਾਂ ਨੇ ਮੌਸਮ ਨੂੰ ਦੇਖਦੇ ਹੋਏ ਉਹਨਾਂ ਨੇ ਕਿਹਾ ਵੀ ਤੁਸੀਂ ਮਤਲਬ ਵੀ ਇੱਥੇ ਹੀ ਸ਼ੈਡੋ ਬੋਕਸਿੰਗ ਕਰ ਲਓ। ਅਤੇ ਅਸੀਂ ਬੋਕਸਿੰਗ ਵਰਕਆਊਟ ਖਤਮ ਕਰਨ ਤੋਂ ਬਾਅਦ ਮੈਂ ਸਟਰੈਂਥ ਟ੍ਰੇਨਿੰਗ ਕੀਤੀ। ਜਿੰਮ ਦੇ ਵਿੱਚ ਆ ਕੇ ਮੈਂ ਚੈਸਟ ਵਰਕਆਊਟ ਲਾਇਆ। ਇਹ ਵੀ ਮੇਰੇ ਲਈ ਬਹੁਤ ਜ਼ਰੂਰੀ ਸੀਗਾ। ਮੈਂ ਸਟਰੈਂਥ ਟ੍ਰੇਨਿੰਗ ਕਰਨੀ ਹੀ ਕਰਨੀ ਸੀਗੀ, ਕਿਉਂਕਿ ਪਿਛਲੇ ਦੋ ਦਿਨ ਤੋਂ ਵੀ ਮੈਂ ਨਾ ਸਟਰੈਂਥ ਟ੍ਰੇਨਿੰਗ ਨਹੀਂ ਕਰ ਪਾਇਆ ਸੀਗਾ। ਸੋ ਮੈਂ ਸੋਚਿਆ ਵੀ ਮੈਂ ਅੱਜ ਸਟਰੈਂਥ ਟ੍ਰੇਨਿੰਗ ਜ਼ਰੂਰ ਕਰਾਂ, ਕਿਉਂਕਿ ਟਾਈਮ ਪਿਆ ਸੀਗਾ ਹਜੇ ਅਤੇ ਮੌਸਮ ਵਧੀਆ ਸੀ, ਬਾਹਰ ਬਾਰਿਸ਼ ਪੈ ਰਹੀ ਸੀ। ਅਤੇ ਫਿਰ ਮੈਂ ਜਿੰਮ ਦੇ ਵਿੱਚ ਆ ਕੇ ਮੈਂ ਸਟਰੈਂਥ ਟ੍ਰੇਨਿੰਗ ਕਰ ਲਈ। ਜਿੰਨਾ ਕੁ ਮੇਰੀ ਬੋਡੀ ਨੇ ਅਲਾਓ ਕੀਤਾ, ਉਨਾ ਕੁ ਹੀ ਮੈਂ ਜ਼ੋਰ ਲਾਇਆ, ਜ਼ਿਆਦਾ ਜ਼ੋਰ ਨਹੀਂ ਮੈਂ ਲਾਇਆ ਹੈਗਾ ਜੀ। ਉਸ ਤੋਂ ਬਾਅਦ ਘਰ ਆ ਕੇ ਮੈਂ ਬ੍ਰੇਕਫਾਸਟ ਕੀਤਾ। ਬ੍ਰੇਕਫਾਸਟ ਦੇ ਵਿੱਚ ਮੈਂ ਬੋਇਲ ਐਗ ਲਏ, ਨਾਲ ਅੱਧਾ ਮੈਂ ਖੀਰਾ ਚੀਰ ਕੇ ਰੱਖ ਲਿਆ ਅਤੇ ਨਾਲ ਮੈਂ ਗਰੀਨ ਟੀ ਰੱਖ ਲਈ ਅਤੇ ਨਾਲ ਇੱਕ ਪੀਸ ਬਰਾਊਨ ਬ੍ਰੈਡ ਦਾ ਲਿਆ ਅਤੇ ਨਾਲ ਚਾਰ ਅੰਡੇ ਮੈਂ ਬੋਇਲ ਕੀਤੇ ਹੋਏ ਲਏ, ਜਿਹੜਾ ਸਿਰਫ ਵਾਈਟ ਪਾਰਟ ਸੀਗਾ ਜਿਹੜਾ।
ਉਸ ਤੋਂ ਬਾਅਦ ਗਿਆਰਾਂ ਵਜੇ ਮੈਂ ਹਾਫ ਐਪਲ ਲਿਆ, ਤਿੰਨ ਅਖਰੋਟ ਲਏ ਅਤੇ ਪੰਜ ਸੱਤ ਮੈਂ ਬਦਾਮ ਦੇ ਗਿਰੇ ਲਏ ਗਿਆਰਾਂ ਵਜੇ ਅਤੇ ਨਾਲ ਹੀ ਇਹਦੇ ਮੈਂ ਬਲੈਕ ਕੌਫੀ ਲੈ ਲਈ। ਉਸ ਤੋਂ ਬਾਅਦ ਠੀਕ ਦੋ ਵਜੇ ਮੇਰਾ ਲੰਚ ਦਾ ਟਾਈਮ ਹੋ ਗਿਆ। ਲੰਚ ਦੇ ਵਿੱਚ ਮੈਂ ਇੱਕ ਕੌਲੀ ਦਾਲ ਦੀ ਲਈ, ਥੋੜ੍ਹੇ ਜਿਹੇ ਤੀਹ ਗ੍ਰਾਮ ਮੈਂ ਰਾਈਸ ਲਏ, ਚਾਰ ਬੋਇਲ ਐਗ ਲਏ, ਸਿੱਧਾ ਵਾਈਟ ਪਾਰਟ ਲਿਆ, ਯੈਲੋ ਪਾਰਟ ਮੈਂ ਸਾਰਾ ਵਿੱਚੋਂ ਕੱਢਤਾ। ਅਤੇ ਉਸ ਤੋਂ ਬਾਅਦ ਨਾਲ ਇੱਕ ਪਲੇਟ ਮੈਂ ਸਲਾਦ ਦੀ ਲਈ। ਸਲਾਦ ਦੇ ਵਿੱਚ ਖੀਰਾ, ਪਿਆਜ਼ ਅਤੇ ਇੱਕ ਚੁਕੰਦਰ ਅਤੇ ਨਾਲ ਇੱਕ ਨਿੰਬੂ ਲਿਆ ਛੋਟਾ ਜਿਹਾ। ਇਹ ਮੇਰੀ ਲੰਚ ਦੀ ਮੀਲ ਸੀਗੀ ਜਿਹੜੀ ਉਹ ਸੀਗੀ। ਅਤੇ ਇਸ ਤੋਂ ਬਾਅਦ ਆਪਾਂ ਗਰੀਨ ਜਿਹੜੀ ਗਰੀਨ ਟੀ ਵੀ ਆਪਾਂ ਪ ਪੀਵਾਂਗੇ। ਬਾਅਦ 'ਚ ਮੇਰਾ ਗਰਾਊਂਡ ਜਾਣ ਦਾ ਟਾਈਮ ਹੋ ਗਿਆ। ਆਪਣੇ ਗਲਵਜ਼ ਵਗੈਰਾ ਲੈ ਕੇ ਮੈਂ ਗਰਾਊਂਡ ਦੇ ਵਿੱਚ ਜਾ ਕੇ, ਅੱਜ ਸਾਡਾ ਸਕੂਲ ਬਾਕਸਿੰਗ ਵਗੈਰਾ ਹੋਣੀ ਸੀ ਅੱਜ। ਜਾਣ ਸਾਰ ਅਸੀਂ ਫਿਰ ਵਾਰਮ ਅਪ ਕੀਤਾ ਗਰਾਊਂਡ ਦੇ ਵਿੱਚ। ਵਾਰਮ ਅਪ ਹੋਣ ਤੋਂ ਬਾਅਦ ਵਾਰਮ ਅਪ ਚੰਗੀ ਤਰ੍ਹਾਂ ਮੈਂ ਵਾਰਮ ਅਪ ਕੀਤਾ। ਚੰਗੀ ਤਰ੍ਹਾਂ ਵਾਰਮ ਅਪ ਕਰਕੇ ਸਾਡਾ ਅੱਜ ਸਕੂਲ ਬਾਕਸਿੰਗ ਜਿਹੜੀ ਹੋਣੀ ਸੀਗੀ, ਸਾਡੇ ਕੋਚ ਸਾਹਿਬ ਨੇ ਸਾਨੂੰ ਕਰਾਉਣੀ ਸੀਗੀ। ਅਤੇ ਉਸ ਤੋਂ ਬਾਅਦ ਸਾਡੇ ਤੀਹ ਪੈਂਤੀ ਮਿੰਟ ਜਿਹੜੀ ਸੀਗੀ ਮਤਲਬ ਵੀ ਸਕੂਲ ਬਾਕਸਿੰਗ ਕਰਵਾਈ ਗਈ। ਅਤੇ ਫਿਰ ਉਸ ਤੋਂ ਬਾਅਦ ਜਿਹੜੇ ਪੰਚਿੰਗ ਪੈਡ ਜਿਹੜੇ ਉਹ ਹੋਣੀ, ਸਾਡੀ ਸਾਰੀ ਟੀਮ ਨੇ ਸਕੂਲ ਬਾਕਸਿੰਗ ਕੀਤੀ। ਵਿਸਲ ਦੇ ਉੱਤੇ ਪੰਚ ਸੀਗਾ, ਵਿਸਲ ਦੇ ਉੱਤੇ ਹੀ ਹੈੱਡ ਮੂਵਮੈਂਟ ਵਗੈਰਾ ਸੀ, ਜੋ ਵੀ ਸੀਗੀ ਸਾਰਾ ਕੁਛ ਸਾਡੇ ਕੋਚ ਸਾਹਿਬ ਨੇ ਕਰਵਾਇਆ। ਬਹੁਤ ਹੀ ਵਧੀਆ ਵਰਕ ਸੀਗਾ। ਅਤੇ ਉਸ ਤੋਂ ਬਾਅਦ ਰਕੇਸ਼ ਕੋਚ ਸਾਹਿਬ ਨੇ ਮੈਨੂੰ ਪੰਚਿੰਗ ਪੈਡ ਦੇ ਮੈਨੂੰ ਤਿੰਨ ਰਾਊਂਡ ਕਰਾਏ। ਬਹੁਤ ਹੀ ਵਧੀਆ ਉਹਨਾਂ ਨੇ ਪੈ ਪੈਡ ਕਰਵਾਏ ਕਰਕੇ ਬਿਲਕੁਲ ਮਜ਼ਾ ਆ ਗਿਆ। ਉਹਨਾਂ ਨੇ ਪੰਚ ਲਵਾਏ, ਉਹਨਾਂ ਨੇ ਤਕਨੀਕ ਬਹੁਤ ਹੀ ਵਧੀਆ ਮੈਨੂੰ ਉਹਨਾਂ ਨੇ ਪੰਚਿੰਗ ਪੈਡ ਕਰਵਾਏ। ਪੰਚਿੰਗ ਪੈਡ ਕਰਨ ਤੋਂ ਬਾਅਦ ਸਰੀਰ ਦੀ ਪੂਰੀ ਤਰ੍ਹਾਂ ਬੱਸ ਹੋ ਗਈ ਸੀ, ਦਿਲ ਕਰਦਾ ਸੀ ਬਸ ਹੁਣ ਲੰਮੇ ਪੈ ਜਾਈਏ। ਸਾਰਾ ਵਰਕਆਊਟ ਖਤਮ ਕਰਨ ਤੋਂ ਬਾਅਦ ਸਾਰੇ ਕੱਪੜੇ ਮੇਰੇ ਚੰਗੀ ਤਰ੍ਹਾਂ ਗਿੱਲੇ ਹੋ ਗਏ। ਆਹ ਦੇਖ ਸਕਦੇ ਹੋ ਤੁਸੀਂ, ਜਿਹੜਾ ਆਪਣੇ ਸਾਰਾ ਵਰਕਆਊਟ ਜਿੰਨੀ ਵੀ ਅਸੀਂ ਮਿਹਨਤ ਕੀਤੀ ਆ, ਉਹ ਮਿਹਨਤ ਦਾ ਨਤੀਜਾ ਜਿਹੜਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਮੈਂ ਆਪਣੇ ਜੀ ਸਾਰੇ ਜਿੰਨੇ ਕੱਪੜੇ ਮੇਰੇ ਗਿੱਲੇ ਹੋ ਗਏ ਸੀਗੇ ਅਤੇ ਜੋ ਵੀ ਮਿਹਨਤ ਕੀਤੀ ਆ ਸਾਰੀ, ਇਹ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ। ਸੋ ਜਿਹੜਾ ਆਪਣਾ ਪੰਤਾਲੀ ਦਿਨ ਦਾ ਆਪਾਂ ਲਗਾਤਾਰ ਆਪਾਂ ਡੇਲੀ vlog ਰੱਖਿਆ ਫਿਟਨੈਸ ਦਾ ਅਤੇ ਬਾਕਸਿੰਗ ਦਾ, ਮਤਲਬ ਵੀ ਉਹ ਮੈਂ ਤੁਹਾਡੇ ਸਾਹਮਣੇ ਲੈ ਕੇ ਆਇਆ ਵਾਂ। ਇਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਪ੍ਰੋਟੀਨ ਲੈ ਕੇ ਆਇਆ ਸੀਗਾ, ਵੇ ਪ੍ਰੋਟੀਨ। ਵੇ ਪ੍ਰੋਟੀਨ ਮੈਂ ਪਾਣੀ ਦੇ ਵਿੱਚ ਤਿੰਨ ਸੌ ਐਮ ਐਲ ਪਾਣੀ ਦੇ ਵਿੱਚ ਘੋਲ ਕੇ ਅਤੇ ਵਿੱਚ ਇਹਦੇ ਥੋੜ੍ਹਾ ਜਿਹਾ ਮੈਂ ਬੀ ਸੀ ਏ ਪਾਇਆ। ਪਾ ਕੇ ਅਤੇ ਉਹਨੂੰ ਚੰਗੀ ਤਰ੍ਹਾਂ ਮੈਂ ਸ਼ੇਕ ਕਰ ਲਿਆ। ਸ਼ੇਕ ਕਰਨ ਤੋਂ ਬਾਅਦ ਇਹਨੂੰ ਪੀ ਲਿਆ। ਪਹਿਲੇ ਦਿਨ ਦੀ ਤੁਸੀਂ ਮੇਰੀ ਇਹ ਸਰੀਰ ਦੀ ਕੰਡੀਸ਼ਨ ਤੁਸੀਂ ਮੇਰੀ ਦੇਖ ਸਕਦੇ ਹੋ ਤੁਹਾਡੇ ਸਾਹਮਣੇ। ਅਤੇ ਇਸ ਤੋਂ ਬਾਅਦ ਆਪਾਂ ਪੰਤਾਲੀ ਦਿਨ ਬਾਅਦ ਵੀ ਆਪਾਂ ਦੇਖਾਂਗੇ ਬੋਡੀ ਦੀ ਕੰਡੀਸ਼ਨ ਕਿੱਦਾਂ ਦੀ ਹੁੰਦੀ ਹੈ, ਕਿਉਂਕਿ ਆਪਾਂ ਨਾ ਮਿੱਠਾ ਖਾਣਾ ਹੈਗਾ, ਨਾ ਆਪਾਂ ਕੋਈ ਓਇਲੀ ਚੀਜ਼ ਖਾਣੀ ਹੈਗੀ। ਸਾਰਾ ਵਰਕਆਊਟ ਖਤਮ ਕਰਨ ਤੋਂ ਬਾਅਦ ਮੈਂ ਘਰ ਆ ਗਿਆ। ਘਰ ਆ ਕੇ ਮੈਂ ਡਿਨਰ ਕੀਤਾ। ਡਿਨਰ ਦੇ ਵਿੱਚ ਫੇਰ ਉਹੀ ਚਾਰ ਬੋਇਲ ਐਗ ਸੀਗੇ ਅਤੇ ਇੱਕ ਕੌਲੀ ਦਾਲ ਦੀ ਲਈ ਸੀਗੀ ਮੈਂ, ਅਤੇ ਨਾਲ ਮੈਂ ਇੱਕ ਪਲੇਟ ਸਲਾਦ ਦੀ ਲਈ। ਸਲਾਦ ਦੇ ਵਿੱਚ ਮੈਂ ਖੀਰਾ, ਪਿਆਜ਼ ਅਤੇ ਨਾਲ ਇੱਕ ਕੌਲੀ ਦਾਲ ਦੀ ਲਈ। ਬਸ ਇਹ ਰਾਤ ਦਾ ਮੇਰਾ ਡਿਨਰ ਸੀਗਾ ਜੀ। ਸੋ ਅੱਜ ਦੇ vlog ਦੇ ਵਿੱਚ ਸਿਰਫ ਇੰਨੇ। ਅਗਰ ਤੁਹਾਨੂੰ ਇਹ vlog ਵਧੀਆ ਲੱਗਿਆ ਤਾਂ ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ।